ਲੈ ਕੇ ਰਵਾਂਗੇ।
ਸਰਕਾਰ ਨਾਲ ਖੜੀ ਹੈ ਇਹਨਾਂ ਨੌਜਵਾਨਾਂ ਦੀ ਯੂਨੀਵਰਸਿਟੀ ਦੇ ਨਾਲ।
ਪਹਿਲੇ ਦਿਨ ਤੋਂ, ਫਰੋਮ the first ਡੇ, ਅਸੀਂ ਸਰਕਾਰ ਸਰਕਾਰ ਤਾਂ ਹੈ ਨਾ, ਪੰਜਾਬ ਹੈ, ਪੰਜਾਬੀ ਹੈ, ਔਰ ਸਰਕਾਰ 'ਚ ਵੀ ਅੱਧੇ ਤੋਂ ਵੱਧ ਤੇ ਉਹ ਐਮਐਲਏ ਆ ਸਾਡੇ ਜਿਹੜੇ ਇਸ ਯੂਨੀਵਰਸਿਟੀ ਦੇ ਪੜ੍ਹੇ ਆ।
ਹੂੰ ਜੀ ਜੀ।
ਨੌਜਵਾਨਾਂ ਦਾ ਜਿਹੜਾ ਹੜ੍ਹ ਸੀ, ਉਹ ਉਹਨਾਂ ਦੇ ਅੱਗੇ ਟਿਕ ਨਹੀਂ ਪਾਈ ਚੰਡੀਗੜ੍ਹ ਪੁਲਿਸ, ਤਾਂ ਅੰਦਰ ਆਏ ਆ।
ਪ੍ਰਸ਼ਾਸਨ ਨੇ ਲਾਠੀ ਚਾਰਜ ਵੀ ਕੀਤਾ ਬਕਾਇਦਾ ਨੌਜਵਾਨਾਂ ਦੇ ਉੱਪਰ।
ਲਾਠੀ ਚਾਰਜ ਤੋਂ ਲੈ ਕੇ ਕਿਹੜਾ ਹੀਲਾ ਵਸੀਲਾ ਨਹੀਂ ਵਰਤ ਰਹੇ, ਹਰ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਪੰਜਾਬ ਯੂਨੀਵਰਸਿਟੀ ਸਾਡੀ ਆ, ਚੰਡੀਗੜ੍ਹ ਵੀ ਸਾਡਾ ਆ, ਔਰ ਇਹਨਾਂ ਦੀ ਤਾਨਾਸ਼ਾਹੀ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਚੋਣਾਂ ਕਰਾ ਕੇ ਹਟੋਗੇ ਕਿਤੇ ਨਾ ਕਿਤੇ?
ਚੋਣਾਂ ਕਰਾਉਣਾ ਤੇ ਮਕਸਦ ਸਾਡੇ ਪਹਿਲੇ ਦਿਨ ਤੋਂ ਮਕਸਦ ਹੀ ਉਹ ਸੀ।
ਹੂੰ
ਦੇਖੋ, ਨੋਟੀਫਿਕੇਸ਼ਨ ਤੇ ਪਹਿਲਾਂ ਹੀ ਇਲੀਗਲ ਸੀ, ਸਾਰਿਆਂ ਨੂੰ ਪਤਾ ਹੈ।
ਜੀ।
ਉਹ ਤੇ ਗਲਤੀ ਮੰਨ ਲਈ ਭਾਰਤ ਸਰਕਾਰ ਨੇ, ਲੇਕਿਨ ਅਲਟੀਮੇਟਲੀ ਸੈਨੇਟ ਬਹਾਲ ਕਰਨਾ, ਸੈਨੇਟ ਦੇ ਇਲੈਕਸ਼ਨ ਕਰਾਉਣਾ, ਇਹ ਸਾਡਾ ਮੁੱਦਾ ਆ, ਉਹਦੇ ਲਈ ਅਸੀਂ
ਪ੍ਰਸ਼ਾਸਨ ਕਹਿੰਦਾ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ ਗੇਟਾਂ ਦੇ ਬਾਹਰ, ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ? ਕੋਈ ਵੀ ਚਾਹੇ ਸਟੂਡੈਂਟ ਬਾਹਰ ਖੜਦੇ ਸੀ, ਜਿਹਨਾਂ ਕੋਲ ਪਾਸ ਵੀ ਸੀਗੇ ਯੂਨੀਵਰਸਿਟੀ ਦੇ, ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਸੀਗਾ, ਬਕਾਇਦਾ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਥਾਣੇ ਵਿੱਚ ਲਿਜਾਇਆ ਗਿਆ, ਕਿਵੇਂ ਦੇਖਦੇ ਹੋ?
ਬਹੁਤ ਸਾਰੇ ਲੋਕਾਂ ਨੂੰ ਥਾਣਿਆਂ 'ਚ ਲੈ ਗਏ, ਸਾਡੇ ਵੀ ਸਾਨੂੰ ਥਾਣੇ 'ਚ ਲੈ ਕੇ ਜਾ ਰਹੇ, ਸਾਡੇ ਤੇ ਨੌਜਵਾਨਾਂ ਦਾ ਜ਼ੋਰ ਪੈ ਗਿਆ, ਅਸੀਂ ਕੈਂਪਸ 'ਚ ਆ ਗਏ।
ਜੀ। ਹੂੰ
ਲੇਕਿਨ ਇਹ ਬਹੁਤ, ਮੈਂ ਤਾਂ ਹੀ ਕਿਹਾ, ਇਹ ਬੜਾ ਤਾਨਾਸ਼ਾਹੀ ਵਾਲਾ ਰਵੱਈਆ ਹੈ।
ਹੂੰ ਜਿੱਥੇ ਕਿ ਆਮ ਆਦਮੀ ਪਾਰਟੀ ਤੋਂ ਮਲਵਿੰਦਰ ਸਿੰਘ ਕੰਗ ਹੋਣੀ ਪਹੁੰਚੇ ਨੇ। ਕੰਗ ਸਾਹਿਬ, ਕਿਵੇਂ ਪਹੁੰਚੇ ਹੋ ਅੰਦਰ?
ਤਾਂ ਦੇਖੋ, ਪਹਿਲਾਂ ਸਾਨੂੰ ਆਪਣੀ ਰਾਜਧਾਨੀ ਦੇ ਗੁਰੂਆਂ ਤੇ ਰੋਕਿਆ ਸਾਡੇ, ਫਿਰ ਸਾਨੂੰ ਚੰਡੀਗੜ੍ਹ ਦੇ ਗੇਟਾਂ ਤੇ ਰੋਕਿਆ।
ਜੀ
ਧੱਕਾਸ਼ਾਹੀ ਬਹੁਤ ਕੀਤੀ ਜਾ ਰਹੀ ਹੈ, ਡੰਡੇ ਵਰਸਾਏ ਜਾ ਰਹੇ। ਅਸੀਂ ਤੇ ਇਲੈਕਟਡ ਲੋਕ ਹਾਂ, ਆਮ ਸਧਾਰਨ ਪੰਜਾਬੀਆਂ ਦਾ ਇਸ ਹੱਦ ਤੱਕ ਹਾਲ ਮਾੜਾ ਕੀਤਾ ਜਾ ਰਿਹਾ ਹੈ, ਆਪੇ ਹੀ ਸਮਝ ਲਾ ਲਓ।
ਜੀ।
ਇਹ ਤੇ ਨੌਜਵਾਨਾਂ ਦਾ ਜਿਹੜਾ ਹੜ੍ਹ ਸੀ, ਉਹ ਉਹਨਾਂ ਦੇ ਅੱਗੇ ਟਿਕ ਨਹੀਂ ਪਾਈ ਚੰਡੀਗੜ੍ਹ ਪੁਲਿਸ, ਤਾਂ ਅੰਦਰ ਆਏ ਆ।
ਪ੍ਰਸ਼ਾਸਨ ਨੇ ਲਾਠੀ ਚਾਰਜ ਵੀ ਕੀਤਾ ਬਕਾਇਦਾ ਨੌਜਵਾਨਾਂ ਦੇ ਉੱਪਰ।
ਲਾਠੀ ਚਾਰਜ ਤੋਂ ਲੈ ਕੇ ਕਿਹੜਾ ਹੀਲਾ ਵਸੀਲਾ ਨਹੀਂ ਵਰਤ ਰਹੇ, ਹਰ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰ ਰਹੇ, ਲੇਕਿਨ ਅਸੀਂ ਇਹਨਾਂ ਤੋਂ ਦਬਣ ਵਾਲੇ ਨਹੀਂ ਹੈ, ਨਾ ਅਸੀਂ ਡਰਨ ਵਾਲੇ ਆ।
ਹੂੰ
ਪੰਜਾਬ ਯੂਨੀਵਰਸਿਟੀ ਸਾਡੀ ਆ, ਚੰਡੀਗੜ੍ਹ ਵੀ ਸਾਡਾ ਆ, ਔਰ ਇਹਨਾਂ ਦੀ ਤਾਨਾਸ਼ਾਹੀ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਚੋਣਾਂ ਕਰਾ ਕੇ ਹਟੋਗੇ ਕਿਤੇ ਨਾ ਕਿਤੇ?
ਚੋਣਾਂ ਕਰਾਉਣਾ ਤੇ ਮਕਸਦ ਸਾਡਾ ਪਹਿਲੇ ਦਿਨ ਤੋਂ ਮਕਸਦ ਹੀ ਉਹ ਸੀ।
ਹੂੰ
ਦੇਖੋ, ਨੋਟੀਫਿਕੇਸ਼ਨ ਤੇ ਪਹਿਲਾਂ ਹੀ ਇਲੀਗਲ ਸੀ, ਸਾਰਿਆਂ ਨੂੰ ਪਤਾ ਹੈ।
ਜੀ।
ਉਹ ਤੇ ਗਲਤੀ ਮੰਨ ਲਈ ਭਾਰਤ ਸਰਕਾਰ ਨੇ, ਲੇਕਿਨ ਅਲਟੀਮੇਟਲੀ ਸੈਨੇਟ ਬਹਾਲ ਕਰਨਾ, ਸੈਨੇਟ ਦੇ ਇਲੈਕਸ਼ਨ ਕਰਾਉਣਾ, ਇਹ ਸਾਡਾ ਮੁੱਦਾ ਆ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ। ਸਾਰਾ ਪੰਜਾਬ ਪੰਜਾਬ ਯੂਨੀਵਰਸਿਟੀ ਦੇ ਬੱਚਿਆਂ ਨਾਲ ਹੈ, ਫੈਲੋਜ਼ ਨਾਲ ਹੈ।
ਹਜ਼ਾਰਾਂ ਹੀ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਕੀ ਸੰਦੇਸ਼ ਦੇਣਾ ਚਾਹੋਗੇ ਪੰਜਾਬ ਦੇ ਨਿਵਾਸੀਆਂ ਨੂੰ ਖਾਸ ਤੌਰ ਤੇ?
ਦੇਖੋ, ਮੈਂ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ ਹਾਂ ਕਿ ਪੰਜਾਬ ਦੇ ਇੱਕ ਇੱਕ ਨੌਜਵਾਨ ਦੀ, ਬਜ਼ੁਰਗ ਦੀ, ਭੈਣ, ਮਾਂ, ਸਾਡੀ ਸਾਰਿਆਂ ਨੇ, ਸਾਰਿਆਂ ਦੀ ਹਮਦਰਦੀ, ਸਾਰਿਆਂ ਦਾ ਲਗਾਵ ਯੂਨੀਵਰਸਿਟੀ ਨਾਲ ਹੈ।
ਹੂੰ ਜੀ
ਜਿਸ ਤਰੀਕੇ ਨਾਲ ਅਸੀਂ ਕਿਸਾਨੀ ਅੰਦੋਲਨ ਜਿੱਤਿਆ ਸੀ ਪੀਸਫੁਲੀ, ਡੈਮੋਕ੍ਰੈਟਿਕ ਤਰੀਕੇ ਨਾਲ, ਅਸੀਂ ਇਹਨੂੰ ਵੀ ਵਾਇਲੈਂਟ ਨਹੀਂ ਹੋਣ ਦੇਣਾ, ਪੀਸਫੁਲੀ ਆਪਣੇ ਹੱਕ ਲੈ ਕੇ ਰੱਖਣਾ।
ਹੂੰ ਪ੍ਰਸ਼ਾਸਨ ਕਹਿੰਦਾ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ ਗੇਟਾਂ ਦੇ ਬਾਹਰ, ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ? ਕੋਈ ਵੀ ਚਾਹੇ ਸਟੂਡੈਂਟ ਬਾਹਰ ਖੜਦੇ ਸੀ, ਜਿਹਨਾਂ ਕੋਲ ਪਾਸ ਵੀ ਸੀਗੇ ਯੂਨੀਵਰਸਿਟੀ ਦੇ, ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਸੀਗਾ, ਬਕਾਇਦਾ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਥਾਣੇ ਵਿੱਚ ਲਿਜਾਇਆ ਗਿਆ, ਕਿਵੇਂ ਦੇਖਦੇ ਹੋ?
ਬਹੁਤ ਸਾਰੇ ਲੋਕਾਂ ਨੂੰ ਥਾਣਿਆਂ 'ਚ ਲੈ ਗਏ, ਸਾਡੇ ਵੀ ਸਾਨੂੰ ਥਾਣੇ 'ਚ ਲੈ ਕੇ ਜਾ ਰਹੇ, ਸਾਡੇ ਤੇ ਨੌਜਵਾਨਾਂ ਦਾ ਜ਼ੋਰ ਪੈ ਗਿਆ, ਅਸੀਂ ਕੈਂਪਸ 'ਚ ਆ ਗਏ।
ਜੀ। ਹੂੰ
ਲੇਕਿਨ ਇਹ ਬਹੁਤ, ਮੈਂ ਤਾਂ ਹੀ ਕਿਹਾ, ਇਹ ਬੜਾ ਤਾਨਾਸ਼ਾਹੀ ਵਾਲਾ ਰਵੱਈਆ ਹੈ, ਇਹ ਕੁਚਲਣ ਦਾ, ਦਬਣ ਦਾ, ਦਬਾਉਣ ਦਾ ਰਵੱਈਆ ਹੈ।
ਹੂੰ ਹੂੰ
ਜਿਹਨੂੰ ਪੰਜਾਬ ਨੇ ਤਾਂ ਚੰਗੇ ਚੰਗੇ ਆਏ, ਉਹ ਤੋਂ ਨਹੀਂ ਦਬੇ, ਇਹਨਾਂ ਦੀ ਕੀ ਮਜਾਲ ਹੈ।
ਹੂੰ
ਸੋ ਅਸੀਂ ਆਪਣੇ ਹੱਕ ਲੈ ਕੇ ਰਵਾਂਗੇ।
ਸਰਕਾਰ ਨਾਲ ਖੜੀ ਹੈ ਇਹਨਾਂ ਨੌਜਵਾਨਾਂ ਦੇ ਯੂਨੀਵਰਸਿਟੀ ਦੇ ਨਾਲ।
ਉਹ ਪਹਿਲੇ ਦਿਨ ਤੋਂ, ਫਰੋਮ the first ਡੇ, ਅਸੀਂ ਸਰਕਾਰ ਸਰਕਾਰ ਤਾਂ ਹੈ ਨਾ, ਪੰਜਾਬ ਹੈ, ਪੰਜਾਬੀ ਹੈ, ਔਰ ਸਰਕਾਰ 'ਚ ਵੀ ਅੱਧੇ ਤੋਂ ਵੱਧ ਤੇ ਉਹ ਐਮਐਲਏ ਆ ਸਾਡੇ ਜਿਹੜੇ ਇਸ ਯੂਨੀਵਰਸਿਟੀ ਦੇ ਪੜ੍ਹੇ ਆ।
ਹੂੰ ਜੀ ਜੀ
ਤਾਂ ਸਾਡਾ ਇਮੋਸ਼ਨਲ, ਇਤਿਹਾਸਿਕ, ਸੰਵਿਧਾਨਿਕ ਰਿਸ਼ਤਾ ਇਸ ਸੰਸਥਾ ਨਾਲ, ਨੂੰ ਬਚਾਉਣਾ ਸਾਡਾ ਹੱਕ ਹੈ।
ਕਿਉਂਕਿ ਤੁਸੀਂ ਵੀ ਇੱਥੇ ਪੜ੍ਹ ਕੇ ਗਏ ਹੋ, ਤੁਹਾਡੇ ਵੀ ਬੜੀ ਭਾਵਨਾ ਜੁੜੀਆਂ ਇਸ ਯੂਨੀਵਰਸਿਟੀ ਦੇ ਨਾਲ।
ਮੈਂ ਪ੍ਰਧਾਨ ਵੀ ਰਿਹਾ, ਸੈਨੇਟ ਮੈਂਬਰ ਵੀ ਰਿਹਾ, ਸਾਰਾ ਇਸ ਯੂਨੀਵਰਸਿਟੀ ਨੇ ਸਾਨੂੰ ਪਛਾਣ ਦਿੱਤੀ ਹੈ।
ਹੂੰ ਧੰਨਵਾਦ ਜੀ।